ਕੀ ਹੋਣਾ ਹੈ ਉਹ ਵੀ ਦਰਿਆਈ ਜ਼ਿਮੀਂਦਾਰ ਆ ਪਰੇ ਵਗਦਾ ਸੀ ਜੀ ਉਹਦੀ ਜ਼ਮੀਨ ਤੋਂ ਪਰਲੇ ਪਾਸੇ ਹਾਂਜੀ ਉਹ ਵਿੱਚ ਉਹ ਮਾਈਨਿੰਗ ਦਾ ਉਹ ਆ ਗਿਆ ਨਾ ਦੇਖੋ ਜੇ ਗਲਾਬ ਜੇ ਛਿਲਤਾ ਜਾਵੇ ਨਾ ਉਹ ਵਾਲਾ ਆਹ ਬੰਦ ਰੱਖੋ ਯਾਰ ਆਰਮੀ ਇਹ ਉੱਥੇ ਜਾਓ ਯਾਰ ਐਕਸ਼ਨ ਸਰ ਆਰਮੀ ਨੇ ਪੋਲ ਬਣਾਇਆ ਜੇ ਛਿਲਤਾ ਜਾਵੇ ਤੇ ਇਹ ਆ ਲੋਕਾਂ ਨਾਲ ਸਹਿਯੋਗ ਨਾ ਵਧਾਏ ਹਾਂ ਮਲਾ ਦੇ ਆਓ ਜੀ ਐਕਸ਼ਨ ਸਰ ਇਹ ਬਣਾ ਰਹੇ ਆਂ ਮਾਈਨਿੰਗ ਦੇ ਚੱਕਰ ਆਓ ਜੀ ਬਾਈ ਜੀ ਰਸ ਜੀ ਐਕਸ਼ਨ ਸਰ ਮੈਡੀਕਲ ਹਾਂਜੀ ਆਓ ਹੋ ਫਾਈ ਵੀ ਇਰੀਗੇਸ਼ਨ ਪਾਠ ਅੰਦਰੇ ਕਿ ਹੁਣ ਇਹਦਾ ਕੀ ਕਰੋਗੇ ਤੁਸੀਂ ਸਰ ਦੁਬਾਰਾ ਰੀਸਟੋਰ ਕਰਾਂਗੇ ਤੁਸੀਂ ਜਿਹੜੇ ਰੋ ਗਿਆ तकरीबन ਸੜ ਡੇਢ ਕਿਲੋਮੀਟਰ ਵਾਂਗੂ ਤੁਸੀਂ ਖਤਮ ਹੋ ਗਈ ਹੈ ਜੀ ਆਈ ਸਿਰਫ ਇਹ ਮੁਕੰਦਰ ਆ ਗਈ ਨਹੀਂ ਸਰ ਪਰਾਂ ਮਤਲਬ ਖਤਮ ਹੋ ਗਈ ਜੀ ਲੈਂਥ ਹੈ ਜੀ ਲੈਂਥ ਜਿਹੜੀ ਡੇਢ ਕਿਲੋਮੀਟਰ ਖਤਮ ਹੋ ਗਈ ਆਈ ਤਾਂ ਸੜ ਦੋ ਕਿਲੇ ਵਾਂਗੂ ਇਧਰ ਨੂੰ ਆ ਗਈ ਹੈ ਜੀ ਇੱਕ ਵਾਰ ਤਾਂ ਥੋੜਾ ਟੈਂਪੋਰੀ ਪ੍ਰੋਟੈਕਸ਼ਨ ਕਰ ਰਹੇ ਆ ਪਰਮ ਅੱਗੇ ਸੜਕ ਸੜਕ ਨੂੰ ਨਾ ਕੋਰਾ ਲੱਗੇ ਤੇ ਜਦੋਂ ਪਾਣੀ ਫਿਰ ਘਟ ਜਾਂਦਾ ਜੀ ਇਸ ਤੋਂ ਬਾਅਦ ਫਿਰ 1.5 ਕਿਲੋਮੀਟਰ ਤੋਂ ਸੀਓ ਦੁਆਰਾ ਬਣਾਵਾ ਲਿਆ। ਫਿਰ ਵਾਪਸ ਉੱਥੇ ਲੈ ਜਾਏ ਪਾਣੀ ਤੋਂ ਬਾਅਦ। ਹਾਂਜੀ ਜੀ ਪਾਣੀ ਉੱਥੇ ਘਟ ਜੂਗਾ ਜੀ। ਇੱਕ ਵਾਰ ਤਾਂ ਡੈਮ ਤੋਂ ਛੱਡ ਰਹੇ ਨੇ ਜੋ ਡੈਮ ਤੋਂ ਪਾਣੀ ਲੰਘਦਾ ਪਾਣੀ ਕਿੰਨਾ ਘੜਿਆ ਫੋਨ ਉੱਤੇ? 70000 ਹੈ ਜੀ ਹੁਣ ਤਾਂ ਘਟ ਗਿਆ। ਅੱਜ ਅੱਜ ਘਟਾਇਆ ਗਿਆ। ਅੱਜ ਘਟਾਇਆ ਗਿਆ ਸਰ। ਕੱਲ ਤੱਕ 1.5 ਲੱਖ ਸੀਗਾ ਜੀ। ਅੱਜ ਅੱਜ ਸ਼ਾਮ ਤੱਕ ਹੋਰ ਘਟ ਜੂਗਾ ਜੀ। ਕਿੰਨੀ ਅੱਜ ਕਿੰਨਾ ਫੁੜੇ ਇਥੇ ਬੰਨ ਕੌਣ ਲਾ ਰਿਹਾ ਆਪਣੀ ਲੋਕੀ ਲਾ ਰਿਹਾ ਕਿਵੇਂ ਜਨਤਾ ਦੇ ਸਹਿਯੋਗ ਨਾਲ ਜੀ ਸਾਡੇ ਪਿੰਡਾਂ ਦੇ ਸੰਗਤ ਨਾਲ ਕੋਈ ਕੋਈ ਕਮੇਟੀ ਹੈ ਇਥੇ ਕੋਈ ਲਾਉਂਦੀ ਸਾਡੇ ਹੀ ਸਾਡੇ ਬੰਦੇ ਡੋਲਰ ਵਾਲੇ ਕੋਸ਼ਿਸ਼ ਆ ਰਿਹਾ ਹਾਂਜੀ ਹਾਂਜੀ ਇਹ ਆਪਣਾ ਨਾਲੇ ਜਸਤੇਦਾਰ ਵੀ ਹੈ ਜੀ ਸਰਪੰਚ ਪ੍ਰਧਾਨ ਆ ਦੱਸੋ ਕੀ ਕੀ ਕਿਵੇਂ ਚੱਲੇ ਕੌਣ ਕਮੇਟੀ ਆਪਣੇ ਬੰਦੇ ਲਾ ਰਿਹਾ ਕਿਵੇਂ ਹਾਂਜੀ ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਹਾਂ ਹਾਂ ਅਸੀਂ ਇੱਥੇ ਪਹਿਲੇ ਜੋਰ ਜੱਤਾ ਲਾ ਕੇ ਸਾਰੇ ਸੰਗਤ ਨੂੰ ਇਕੱਠਾ ਕਰਕੇ ਸ਼ੁਰੂ ਕੀਤਾ ਸੀ ਤੇ ਫਿਰ ਸਰਸਾ ਸਾਹਿਬ ਵੀ ਆਏ ਸਾਡੀ ਮਦਦ ਤੇ ਵਾਸਤੇ ਪਰ ਹੋਰ ਸੰਸਤਾਵਾਂ ਜਿ ਮੋਗੇ ਦਾ ਬਾਬਾ ਬਾਬਾ ਗਰਮੀਤ ਸਿੰਘ ਉਹਨਾਂ ਨੇ ਸਦੇ ਆਏ ਅਸੀਂ ਬੰਨ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਕਿ ਵੀ ਇਸ ਤਰੀਕੇ ਨਾਲ ਕੰਮ ਕਰੋ ਫੇਲਾ ਵਾਲੇ ਦਾ ਪਾਣੀ ਬਹੁਤ ਤੇਜ਼ ਹੈ ਸਪੀਡ ਦੇ ਵਿੱਚ ਇਹ ਬੰਨ ਨਹੀਂ ਬੰਦ ਸਕਦਾ ਤੁਸੀਂ ਆਪਣਾ ਇਲਾਕਾ ਬਚਾ ਲਓ ਬੋਰੀਆਂ ਬਾਰੀਆਂ ਲਾ ਕੇ ਕਿਸੇ ਤਰੀਕੇ ਦੇ ਨਾਲ ਹੁਣ ਸੰਕਟਸਾਰੀ ਲੱਗੀ ਹੈ ਤੇ ਪ੍ਰਸ਼ਾਸਨ ਵੀ ਐਸ ਡੀਓ ਸਾਹਿਬ ਆਵੇ ਇਹ ਵੀ ਲੱਗੇ ਸਾਨੂੰ ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਹੈ ਇਹਨਾਂ ਨੂੰ ਕਰਦੇ ਹਾਂ ਆਦੀ ਕਰਦੇ ਹਾਂ ਅਰਤਗਲੇ ਲਾਹਰ ਤੋਂ ਕੰਮ ਚੱਲ ਰਿਹਾ ਸੰਗਤ ਸਾਰੀ ਪੈ ਗਈ ਇਲਾਕੇ ਦੀ ਸਰਕਾਰ ਕੋਲ ਲੈਣ ਕੰਮ ਨਹੀਂ ਕਰ ਰਿਹਾ ਉੱਥੇ ਕੋਥੇ ਆ ਵੇਖੋ ਬੂਰੀ ਬੂਰੀ ਸਭ ਬੰਨੇ ਹੋਇਆ ਜੀ ਦਰਿਆ ਇੱਥੇ ਆ ਗਿਆ ਹੈ ਆ ਦਰਿਆ ਇੱਕ ਸਪੈਦੇ ਵੱਡ ਵੱਡ ਕੇ ਹੀ ਸੁੱਟੇ ਸਾਰੇ ਵਿੱਚ ਤੇ ਬੂਰੀਆਂ ਲਾ ਲਾ ਕੇ ਟੈਂਪੋਰੀ ਕੰਮ ਚ ਰਾ ਰਹੇ ਜਿੰਨਾ ਚਿਰ ਉਹ ਜੰਗਲਾਤ ਉਹ ਜਿੰਦਾ ਜੱਗੇ ਆ ਜਿਓ ਅੱਗੇ ਆ ਜਿਓ ਕਰ ਲੋ ਗਾ ਅਮਨ ਆ ਜਿਓ ਅੱਗੇ ਇਹ ਬੰਦੇ ਕੰਮ ਕਰ ਰਹੇ ਸਾਰੇ ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ ਆ ਜਿਓ ਅੱਗੇ ਇਹ ਦਰਿਆੜਾ ਉਹ ਜੰਗਲਾਤ ਦੇ ਨਾਲ ਵਗਦਾ ਹੈ ਜੀ ਹਾਂ ਅੱਛਾ ਇੱਥੇ ਇੱਕ ਤੁਸੀ ਸੀ ਆ ਬਾਨੀ ਸਾਰੇ ਇਹ ਸਾਰੀ ਖੋਰ ਬੈ ਕੇ ਦਰਿਆ ਇੱਥੇ ਆ ਗਿਆ ਮੇਨ 30 ਫੁੱਟ 35 ਫੁੱਟ ਡੂੰਗਾ ਅਸੀਂ ਕੀਤਾ ਸੀ ਤਾਂ ਉਹ ਬੜਾ ਸਾਰਾ ਪੱਥਰ ਛੁੱਟਦਾ ਆ ਪਾਣੀ ਪੁੱਟੀ ਗਈ ਸਿੱਧਾ ਦਰਿਆ ਪੋਲਾਂ ਨੂੰ ਨਹੀਂ ਹੋਇਆ ਆਤਾ ਕੇ 20 25 ਪਿੰਡ ਜਿਹੜੇ ਖਤਰੇ ਦੇ ਨਿਸ਼ਾਨੇ ਹਿੱਟ ਆ ਦਾ ਬਿਲਕੁਲ ਸਾਰਾ ਹੀ ਬਹੁਤ ਖ਼ਰਾਨਾਕ ਬਣ ਗਿਆ ਸਾਰੇ ਇੱਥੇ ਘਰ ਹੀ ਤਬਜਦੀ ਆ ਗਈ 12 13 ਘਰ ਹੀ ਹੋਰ ਰੁੜ ਗਏ ਦੁਕਾਨਾਂ ਰੁੜ ਗਈਆਂ ਜੀ ਬਾਦੀ ਉਹਨਾਂ ਦੀ ਇੱਕ ਮਸਜਿਦ ਸੀ ਆ ਜਗ੍ਹਾ ਤੇ ਮਸਜਿਦ ਹੀ ਰੁੜ ਗਈ ਰੁੜ ਗਈ ਜੀ ਹਾਂਜੀ ਇਹ ਬੰਦੇ ਇਹਨਾਂ ਜਿੰਨਾ ਚਿਰ ਤੱਕ ਉਹ ਜੰਗ ਲਾ ਨਹੀਂ ਕੁਦੀ ਕੋ ਨਾ ਜੇ ਮਸਰਾ ਲੈਣਾ ਡਾ ਮੈਂ ਹਾਂਜੀ ਪੁਆ ਹਲਕੇ ਚ ਐ ਪਠਾਨਕੋਟ ਦੇ ਪੁਆ ਪੁਆ ਹਲਕਾ ਪਠਾਨਕੋਟ ਦੇ ਨਾਲ ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਰੁੜ ਗਿਆ ਜਿੱਥੇ ਮੈਂ ਖੜਾ ਹਾਂ ਇੱਥੇ ਪੂਰੇ 100 150 ਦੁਕਾਨ ਹੁੰਦੀ ਸੀ ਤੇ ਇੱਥੇ ਉਹ ਸਾਹਮਣੇ ਗੁਜਰਾ ਦਾ ਉਹ ਡੇਰਾ ਵੀ ਸੀ ਸਾਰਾ ਰੁੜ ਗਿਆ ਤੇ ਮਸਜਿਦ ਵੀ ਸੀ ਇੱਥੇ ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ ਸੋ ਮੈਂ ਲੋਕੀ ਸਾਰੇ ਲੱਗੇ ਆ ਸਾਰੀ ਮਿਹਨਤ ਕਰ ਰਹੇ ਆ ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ ਕਿਵੇਂ ਕਰਨਾ ਹੈ ਤਹਾਡੇ ਸਹਿਯੋਗ ਦੀ ਲੋੜ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਜੀ ਇਹ ਨਹੀਂ ਕਿ ਤੁਸੀਂ ਦੱਸੋ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ ਗੱਲ ਹੈ ਭੇਜ ਜਾਂਗੇ ਵੈਸੇ ਤੁਹਾਨੂੰ ਜਿਹੜੀ ਜੀ ਦੀ ਲੋੜ ਪਿਆ ਤੁਸੀਂ ਕੋਈ ਨਹੀਂ ਮੈਂ ਕੋਈ ਜੋ ਇਹਨਾਂ ਦੀ ਲੋੜ ਹੋਏ ਕਿਸੇ ਚੀਜ਼ ਦੀ ਲੋੜ ਹੋਏ ਹਾਂਜੀ ਹਾਂਜੀ ਤੁਸੀਂ ਮੈਨੂੰ ਦੱਸ ਦਿਓ ਹਾਂਜੀ ਅੱਜ ਤੁਸੀਂ ਇਹ ਹਲਕਾ ਜਿਹਾ ਵੀ ਯਾਦ ਕਰਦਾ ਗੱਲ ਕਰ ਸੀ ਤੁਸੀਂ ਸਾਰੀ ਉਹ ਚੀਜ਼ ਦੀ ਲੋੜ ਹੈ ਨੋਟ ਦੱਸ ਦਿਓ ਮੈਂ ਨਾਲ ਦੇਣਾ ਭੇਜ ਦੂੰਗਾ ਠੀਕ ਹੈ ਗੰਦੀ ਕਰਨੀ ਜਿਹੜਾ ਦਰਿਆ ਯੂਟਰ ਲੈਂਦਾ ਜੀ ਉਸੇ ਵਰਗਾ ਸਾਰਾ ਚਪੇਟ ਜਾਂਦਾ ਹੈ ਜੰਗਲਾਤ ਜੰਗਲਾਂ ਬਹੁਤ ਜ਼ਰੂਰੀ ਨਹੀਂ ਕੁਝ ਨਹੀਂ ਕਰਨਾ ਲੋਕਲ ਬੰਦਾ ਦੀ ਗੱਲ ਦੁਕਾਨ ਦਾ ਸਰ ਦੋਕੇ ਅੱਜ ਦਰਿਆ ਦੇ ਵਿੱਚ ਦੱਸ ਦੱਸ ਬੋਲ ਸਾਡੇ ਦੋਨੇ ਭਰਾਣਾ ਘਰ ਆਓ ਬੋਲੋ ਇਧਰ ਸਨ ਸਾਹਿਬ ਜੀ ਤੋ ਸਾਰਾ ਰੁੜ ਗਿਆ ਕੋਈ ਸਮਾਨ ਨਹੀਂ ਬਚਿਆ ਕੁਛ ਨਹੀਂ ਬਚਿਆ ਟੇਕੋ ਇਹ ਸਿਰਫ ਜਾਨ ਬਚਾ ਕੇ ਭੱਜੇ ਜੀ ਜਾਨ ਬੜੀ ਮੁੱਕ ਬਚਾਈ ਉਹ ਜਿਹੜੇ ਪਾਣੀ ਚੱਕਦਾ ਮਾਇਆ ਹਾਟ ਤੇ ਚਾਹ ਪਾਣੀ ਆਇਆ ਚਲੋ ਸਾਰਾ ਦੁਕਾਨਦਾਰਾਂ ਦਾ ਸਾਰਾ ਸਮਾਨ ਲੁੱਟ ਗਿਆ ਕਿ ਸਿਰ ਇਹਦੇ ਹੁਣ ਕਿੱਥੇ ਚਲੇਗੇ ਉਹ ਇੱਦਾਂ ਲੱਗ ਰਹੇ ਨੇ ਰਹ ਰਹੇ ਨੇ ਇੱਥੇ ਕੋਈ ਨਹੀਂ ਰਹਿੰਦਾ ਤੇ ਕੰਮਾ ਬੋਲਾ ਪਿੰਡ ਉਹ ਬਿਲਕੁਲ ਜਮੀਨਾਂ 'ਚ ਵੀ ਪਾਣੀ ਆਇਆ ਕਿ ਨਹੀਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾਫ਼ਰ ਬਰਤਾਨਾਸ਼ ਉਧਰ ਬਹੁਤ ਜ਼ਿਆਦਾ ਨੁਕਸਾਨ ਕੀ ਕਰਾਂਗੇ ਆਪਾਂ ਬਹੁਤ ਜ਼ਿਆਦਾ ਨੁਕਸਾਨ ਜਦੋਂ ਪਾਣੀ ਥੱਲੇ ਆਇਆ ਹਾਂਜੀ ਹਾਂਜੀ ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਹਾਂਜੀ ਹਾਂਜੀ ਨਾਲ ਕਰਾਹੇ ਹਾਂਜੀ ਤੇ ਨਾਲੇ ਡੀਜ਼ਲ ਲਈ ਆਪਾਂ ਹਿੰਮਤ ਕਰਕੇ ਸਾਰੇ ਜਮੀਨ ਜਿਹੜੀ ਪੱਧਰੀ ਕਰਾ ਦਿੰਦੇ ਹਾਂ ਹਾਂਜੀ ਹਾਂਜੀ ਸਾਰੇ ਮੇਰੇਗਾ ਟਰੈਕਟਰ ਤੇ ਡੀਜ਼ਲ ਸਾਰੀ ਸੇਵਾ ਆਪਾਂ ਲਵਾਂਗੇ ਚਲੋ ਠੀਕ ਹੈ ਜੀ ਦੇਖੋ ਇੱਕ ਤਾਂ ਇਮੀਡੀਏਟਲੀ ਮੈਂ ਸਾਰੇ ਕਿਸਾਨਾਂ ਤੇ ਗਰੀਬਾਂ ਨਾਲ ਗੱਲ ਕੀਤੀ ਹੈ ਉਹ ਕਹਿੰਦੇ ਜਿੰਨੇ ਸਾਡੇ ਬੈਂਕ ਦੇ ਕਰਜ਼ੇ ਐ ਜਿੰਨੇ ਕੋਆਪਰੇਟਿਵ ਬੈਂਕ ਦੇ ਕਰਜ਼ੇ ਉਹ ਬਿਲਕੁਲ ਉਹਨਾਂ ਨੂੰ ਮਾਫ਼ ਕਰਨੇ ਚਾਹੀਦੇ ਸਰਕਾਰ ਨੇ ਬਾਕੀ ਐਸੇ ਇਲਾਕੇ ਵਿੱਚ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ ਇੱਕ ਸਾਰੀ ਦੁਕਾਨਾਂ ਦਾ ਹੋਇਆ ਐਦੀ ਕੰਪਨਸੇਸ਼ਨ ਇਮੀਡੀਏਟਲੀ ਮੈਂ ਹਰਾਨਾ ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਨਹੀਂ ਕੀਤੀ ਗਈ ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਦਾ ਕਹਿਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦਾ ਲੈਵਲ ਚਲੇ ਗਿਆ ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪਧਰੇ ਅਸੀਂ ਕਾਲੀ ਦਲ ਦਫਾ ਕਰਾਂਗੇ ਬਿਲਕੁਲ ਅਗੇ ਪੁਲ ਵੀ ਜਿਹੜਾ ਹੈ ਉਹ ਕਾਲੀ ਸਰਕਾਰ ਵਲੇ ਬੜਿਆ ਸੀ ਹੁਣ ਤੱਕ ਅਸੈਸਮੈਂਟ ਵੀ ਜਿਹਦਾ ਆਈ ਹੈ ਅਸੈਸਮੈਂਟ ਵੀ ਨਹੀਂ ਹੋਈ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਦੇਖੋ ਸਰਕਾਰ ਤਾਂ ਐਟ ਦ ਮੋਮੈਂਟ ਜਮਾਈ ਡੈਡ ਹੈ ਬਰਮਾ ਲੋਕਾਂ ਨੂੰ ਹੌਸਲਾ ਦੇਣਾ ਚਲੋ ਨੁਕਸਾਨ ਤਾਂ ਹੋ ਗਿਆ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚਾਰਜਿੰਗ ਦੱਸਦਾ ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇ ਨਾਲ ਦੇ ਨਾਲ ਮੈਂ ਭੇਜ ਦੂੰਗਾ ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚੋਂ ਸਿਲਟ ਚੱਲ ਜਾਊਗਾ ਜੋ ਪਾਣੀ ਹੋਊਗਾ ਉਹ ਸਾਰਾ ਪਦਰਾ ਅਕਾਲੀ ਦਲ ਕਰੂਗਾ ਇੱਕ ਸੁਖਵੀਰ ਜੀ ਬੜੀ ਆਏ ਹਾੜੀਆਂ ਜਿਹੜੀ ਜਿਹੜੀ ਸਿਲਟ ਆ ਗਈ ਹੈ ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ ਉਹ ਵੀ ਥੋੜਾ ਜਿਹਾ ਸਰਕਾਰ ਹੋ ਗਿਆ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਕੋਈ ਫਰਕ ਨਹੀਂ ਪੰਦਾ ਅਕਾਲੀ ਦਲ ਅੱਗੇ ਲੱਗੂਗਾ ਜੇ ਪਰਚੇ ਕਰਨਾ ਸਾਡੇ ਦੇ ਕਰਦਨ ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਉਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰਦਾਂਗੇ ਹਾਂ ਬਿਲਕੁਲ